ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Channa Dhanaula, ਜ਼ਿਲ੍ਹਾ ਬਰਨਾਲਾ। ਸੋ ਅਸੀਂ ਕੱਲ ਦੁਨੀਆ ਦਾ ਕਿਸਾਨੀ ਦਾ ਸਭ ਤੋਂ ਵੱਡਾ ਝੰਡਾ ਹੋ ਸਕਦਾ ਵੀ ਅਸੀਂ ਲੈ ਕੇ ਚੱਲੇ ਸੀ ਬਰਨਾਲੇ ਦੇ ਵਿੱਚ, ਵੀ ਵੱਡਾ ਝੰਡਾ ਹੋ ਸਕਦਾ, ਹੋਰ ਵੀ ਹੋ ਸਕਦਾ, ਚਲੋ ਵੱਡਾ ਝੰਡਾ ਅਸੀਂ ਕੋਸ਼ਿਸ਼ ਕੀਤੀ, ਅਸੀਂ ਲੈ ਕੇ ਆਏ। ਸਾਡੇ ਬਾਪੂ ਜੀ ਇੱਥੇ ਅੱਜ ਛਿਆਲੀਵਾਂ ਦਿਨ ਹੈਗਾ, ਮਰਨ ਵਰਤ ਤੇ ਬੈਠੇ ਨੇ ਸਾਡੇ ਸਾਰਿਆਂ ਵਾਸਤੇ। ਕਿਸੇ ਵਾਸਤੇ ਬੈਠਣਾ ਬਹੁਤ ਔਖਾ ਜੀ, ਆਪਦੇ ਵਾਸਤੇ ਹਰ ਇੱਕ ਬੰਦਾ ਬੈਠਦਾ ਹੈ। ਸਾਡੇ ਬਾਪੂ ਜੀ ਸਾਰੇ ਬੈਠੇ ਨੇ ਸਾਡੇ ਨਾਲ ਨੇ ਸਰਦਾਰ ਇੰਦਰਜੀਤ ਸਿੰਘ ਜੀ ਕੋਟ ਬੁੱਢਾ ਤੋਂ, ਸਾਡੇ ਸੂਬਾ ਪ੍ਰਧਾਨ ਨੇ ਸਿੱਧੂਪੁਰ ਦੇ। ਇਹ ਅਹ, ਸਰਦਾਰ ਇੰਦਰਜੀਤ ਸਿੰਘ ਜੀ ਪਹਿਲੀਆਂ ਕਤਾਰਾਂ ਦੇ ਵਿੱਚ, ਜਿਵੇਂ ਬਾਪੂ ਡੱਲੇਵਾਲ ਸਾਹਿਬ ਨੇ, ਬਾਈ ਬਾਪੂ ਜਗ- ਜਗਜੀਤ ਸਿੰਘ ਜੀ ਡੱਲੇਵਾਲ ਨੇ, ਤਾਂ ਇਹ ਉਹਨਾਂ ਦੇ ਪਹਿਲੀ ਕਤਾਰ ਦੇ ਵਿੱਚ ਆਉਂਦੇ ਨੇ, ਸਾਡੇ ਲੀਡਰ ਨੇ। ਸਤਿ ਸ਼੍ਰੀ ਅਕਾਲ ਬਾਈ ਸਾਨੂੰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇੱਕ ਸਾਨੂੰ ਖੁਸ਼ੀ ਹੁੰਦੀ ਹੈ ਵੀ ਸਾਨੂੰ ਸੁੱਤਿਆਂ ਪਿਆਂ ਨੂੰ ਉਠਾ ਕੇ ਲਿਆਏ ਨੇ ਇਹ। ਅਸੀਂ ਸੁੱਤੇ ਪਏ ਸੀ ਆਪਦੇ ਘਰਾਂ ਦੇ ਵਿੱਚ, ਕਿਉਂਕਿ ਇਹਨਾਂ ਲੀਡਰਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਇਹਨਾਂ ਨੇ ਪਹਿਲਾਂ ਵੀ ਜੋ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਸੰਘਰਸ਼ ਅਸੀਂ ਲੜਿਆ ਸੀਗਾ, ਉਹਦੇ ਵਿੱਚ ਇਹਨਾਂ ਨੇ ਸਾਨੂੰ ਉਠਾ ਕੇ ਲਿਆਏ ਸੀਗੇ ਤੇ ਅਸੀਂ ਦਿੱਲੀ ਦੇ ਬਰੂਹਾਂ ਤੇ ਜਾ ਕੇ ਪਹੁੰਚ ਕੇ ਆਪਦੇ ਹੱਕ ਮਨਵਾ ਲਏ ਸੀਗੇ। ਮੰਗੀਆਂ ਹੋਈਆਂ ਮੰਨਾਂ ਨੂੰ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਸਾਡੇ ਇਹ ਸੰਘਰਸ਼ ਚੱਲ ਰਹੇ ਨੇ। ਸੋ ਅਸੀਂ ਕੀ ਤੁਸੀਂ ਕਹਿਣਾ ਚਾਹੋਗੇ ਜੋ ਇੱਥੇ ਸੰਘਰਸ਼ ਚੱਲ ਰਿਹਾ ਜੀ, ਆਪਣਾ ਬਾਪੂ ਜੀ ਆਪਣੇ ਮਰਨ ਵਰਤ ਤੇ ਬੈਠੇ ਨੇ, ਉਹਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਧਨੌਲੇ ਤੋਂ ਅਹ, ਇੱਥੇ ਸਾਥੀ ਤੁਸੀਂ ਪੁੱਜੇ ਹੋ ਕਿ ਜਿਨ੍ਹਾਂ ਨੇ ਦਿੱਲੀ ਅੰਦੋਲਨ ਦੇ ਵਿੱਚ ਵੀ ਕਾਫੀ ਹਿੱਸਾ ਲਿਆ ਔਰ ਵੱਖ-ਵੱਖ ਤਰ੍ਹਾਂ ਦੇ ਉੱਥੇ ਜਿਵੇਂ ਟਰੈਕਟਰ ਬੈਕ ਲਿਜਾਣਾ, ਲੰਬਾ ਲੈ ਕੇ ਜਾਣਾ, ਅਹ, ਕ- ਕਰੀਬ ਦੋ ਚਾਰ ਸੌ ਕਿਲੋਮੀਟਰ ਤੱਕ ਪਹੁੰਚਣਾ, ਜਾਂ ਵੱਖ-ਵੱਖ ਤਰ੍ਹਾਂ ਦੇ ਇਹੋ ਜਿਹੇ ਤੁਸੀਂ ਅਹ, ਸਰਕਾਰ ਨੂੰ ਇੱਕ ਵਿਰੋਧ ਦੇ ਵਿੱਚ ਕਿੱਦਾਂ ਦਾ ਉਹ ਕੀ ਉਹ ਉਹ ਸ਼ਬਦ ਨਿਕਲਦਾ ਉਹਦੇ ਚੋਂ, ਕਿ ਜਿਵੇਂ ਸਰਕਾਰ ਕੋਈ ਬੈਕ ਫੁੱਟ ਤੇ ਪਈ ਹੈ, ਮੈਂ ਟਰੈਕਟਰ ਬੈਕ ਲਿਜਾਣਾ ਜਾਂ ਦੂਜਾ ਤੇ ਗੁੱਸਾ ਤੋਂ ਦਿਖਾਉਣ ਵਾਸਤੇ।
ਵੀ ਗੁੱਸਾ ਦਿਖਾਉਣ ਵਾਸਤੇ ਵੀ। ਹਾਂਜੀ,
ਔਰ ਉਹਦੇ ਤੇ ਘੱਟੋ ਘੱਟ ਵੀ ਤੁਸੀਂ ਵੱਡੇ ਪੱਧਰ ਤੇ ਉੱਥੇ ਲੜੇ ਜੇ ਨੌਜਵਾਨ ਸਾਥੀ, ਬੜਾ ਤੁਹਾਡਾ ਧੰਨਵਾਦ ਆ, ਜਿਹਦੇ ਵਿੱਚ ਤੁਸੀਂ ਕਰੀਬ ਜਿਹੜਾ ਤੇਰਾਂ ਮਹੀਨੇ ਉੱਥੇ ਹਾਜ਼ਰੀ ਭਰੀ ਔਰ ਤੇਰਾਂ ਮਹੀਨੇ ਹਾਜ਼ਰੀ ਭਰ ਕੇ ਔਰ ਤਿੰਨ ਕਾਲੇ ਕਾਨੂੰਨ ਜਿਹੜੇ ਆ ਸਰਕਾਰ ਤੋਂ ਉਹ ਰੱਦ ਕਰਵਾਏ। ਉਹ ਇੱਕ ਦੇਸ਼ ਦੀ ਗੁਲਾਮੀ ਵਾਸਤੇ ਸੀ ਕਿ ਜਿਵੇਂ ਮਜ਼ਦੂਰ ਭਾਈਚਾਰਾ, ਵਪਾਰੀ ਭਾਈਚਾਰਾ, ਮੰਡੀਕਰਨ ਔਰ ਉਹਦੇ ਨਾਲ ਨਾਲ ਕਿਸਾਨ, ਦੁਕਾਨਦਾਰ, ਸਾਰਾ ਕੁਝ ਖਤਮ ਹੁੰਦਾ ਸੀ। ਉਹ ਵੱਡੇ ਪੱਧਰ ਤੇ ਉਹ ਸੇਵਾ ਕਰਕੇ ਔਰ ਸਾਢੇ ਸੱਤ ਸੌ ਕਿਸਾਨ, ਨੌਜਵਾਨ, ਬੀਬੀਆਂ, ਬੱਚੇ ਜਿਹੜੇ ਸ਼ਹੀਦ ਹੋਏ, ਔਰ ਤਿੰਨ ਕਾਲੇ ਕਾਨੂੰਨ ਜਿਹੜੇ ਉਹ ਸੇਵ ਕਰਵਾ ਲਏ। ਪਰ ਜਿਹੜਾ ਸਿਸਟਮ ਸੀਗਾ ਅ, ਛਿਹੱਤਰ ਸਾਲ ਤੋਂ ਤੁਰਿਆ ਆਉਂਦਾ ਕਿ ਐਮਐਸਪੀ ਦਾ, ਕਿ ਜਿੰਨਾ ਚਿਰ ਦੇਸ਼ ਦਾ ਸਿਸਟਮ ਨਹੀਂ ਠੀਕ ਚੱਲਦਾ, ਕਿਸੇ ਵੀ ਮਸ਼ੀਨਰੀ 'ਚ ਫਾਲਟ ਪੈ ਜਾਏ ਤਾਂ ਮਸ਼ੀਨਰੀ ਨਹੀਂ ਠੀਕ ਚੱਲਦੀ, ਔਰ ਉਹ ਸਿਸਟਮ ਜਿਹੜਾ ਵਾ ਜਨਤਕ ਲੋਕਾਂ ਦਾ, ਮਜ਼ਦੂਰਾਂ ਦਾ ਜਾਂ ਕਿਸਾਨਾਂ ਦਾ, ਉਹ ਸਾਰਾ ਇਹ ਐਮਐਸਪੀ ਦੇ ਘੇਰੇ ਦੇ ਵਿੱਚ ਆਉਂਦਾ। ਔਰ ਉਹ ਐਮਐਸਪੀ ਜਿਹੜੀ ਛਿਹੱਤਰ ਸਾਲ ਤੋਂ ਬੜੀਆਂ ਬੜੀਆਂ ਲਹਿਰਾਂ ਚੱਲ ਕੇ ਆਉਂਦੀਆਂ ਰਹੀਆਂ, ਪਰ ਅੱਜ ਤੱਕ ਕਾਮਯਾਬ ਨਹੀਂ ਹੋਇਆ। ਔਰ ਜਿਹਦੇ ਵਿੱਚ ਉਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਸੰਜੇ ਅਗਰਵਾਲ ਨੇ ਲਿਖਤੀ ਦਿੱਤਾ ਸਾਨੂੰ ਕਿ ਇਹ ਬੈਠ ਕੇ ਪੰਜ ਮੈਂਬਰੀ ਕਮੇਟੀ ਬਣਾ ਕੇ ਔਰ ਗੱਲਬਾਤ ਜਿਹੜੀ ਉਹ ਸ਼ੁਰੂ ਕਰਾਂਗੇ ਔਰ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰ ਦਿੱਤੇ ਜਾਂਦੇ। ਪਰ ਉਹਦੇ ਤੋਂ ਬਾਅਦ ਕੀ ਹੋਇਆ ਕਿ ਸਰਕਾਰ ਮੁੱਕਰੀ। ਉਹ ਸਾਡੇ ਕੋਲ ਅੱਜ ਵੀ ਲਿਖਤਾਂ ਹੈਗੀਆਂ, ਸਾਰਾ ਕੁਝ ਹੈਗਾ, ਪਰ ਉਹਦੇ ਤੇ ਇਹ ਕਹਿ ਕੇ ਆਏ ਕਿ ਵੀ ਅਸੀਂ ਦਿੱਲੀ ਫੇਰ ਆਵਾਂਗੇ ਦੋ ਹਜ਼ਾਰ ਚੌਵੀ ਦੇ ਵਿੱਚ ਜੇ ਨਹੀਂ ਕਿਸੇ ਪਾਸੇ ਗੱਲ ਲੱਗਦੀ। ਔਰ ਉਹਨਾਂ ਦੀਆਂ ਮੰਨੀਆਂ ਹੋਈਆਂ, ਸਰਕਾਰ ਤੋਂ ਮਨਾਈਆਂ ਹੋਈਆਂ ਮੰਗਾਂ ਜਿਵੇਂ ਪੰਜ ਆ ਜਾਂ ਸੱਤ ਆ ਜਾਂ ਫਿਰ ਜਾ ਕੇ ਅਠਾਰਾਂ ਦੇ ਵਿੱਚ ਮੰਨਿਆ, ਫਿਰ ਜਾ ਕੇ ਇੱਕੀ ਦੇ ਵਿੱਚ ਮੰਨਿਆ, ਔਰ ਅੱਜ ਫੇਰ ਉਹਨਾਂ ਸੜਕਾਂ ਤੇ ਦਿੱਲੀ ਵੱਲ ਨੂੰ ਜਾਂਦਿਆਂ ਵੱਡੇ ਪੱਧਰ ਤੇ ਤਸ਼ੱਦਦ ਹੋਇਆ। ਤੇਰਾਂ ਫਰਵਰੀ ਤੋਂ ਲਾ ਕੇ ਵੱਖ-ਵੱਖ ਪੜਾਅ, ਜਿਹਦੇ ਵਿੱਚ ਛੱਬੀ ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਔਰ ਉਹ ਮਰਨ ਅਨਸ਼ਨ ਤੇ ਬੈਠੇ ਆ, ਜਿਹਦੇ ਚ ਅੱਜ ਛਿਆਲੀ ਦਿਨ ਬੀਤ ਚੁੱਕੇ ਆ। ਔਰ ਤੁਹਾਡੇ ਬਰਨਾਲੇ ਦਾ ਜ਼ਿਲ੍ਹੇ ਦਾ ਖਾਸ ਕਰਕੇ, ਕਿਉਂਕਿ ਧਰਨੌਲਾ ਔਰ ਤੁਸੀਂ ਉਹਨਾਂ ਇਲਾਕਿਆਂ ਦੇ ਵਿੱਚੋਂ ਆਏ ਜੇ, ਕੋਈ ਤੁਹਾਡੇ ਵੱਲੋਂ ਸਾਨੂੰ ਜਾਣਕਾਰੀ ਮਿਲੀ ਕਿ ਦੇਸ਼ ਪੱਧਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਸਿੱਧੂਪੁਰ ਜਥੇਬੰਦੀ ਦਾ ਵੱਡਾ ਝੰਡਾ ਲਹਿਰਾਉਣ ਵਾਸਤੇ ਇੱਥੇ ਪੁੱਜੇ ਜੇ ਮੋਰਚੇ ਦੇ ਵਿੱਚ, ਔਰ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਰਵੇ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਮਿਹਨਤ ਆ ਜਿਹੜੀ ਉਹ ਕਿਤੇ ਵੀ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਦੋਨੋਂ ਫੋਰਮ ਜਿਹੜੇ ਅਜਾਇਆ ਨਹੀਂ ਜਾਣ ਦੇਣਗੇ ਔਰ ਸਰਕਾਰ ਦਾ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਮਨਵਾ ਕੇ ਫੇਰ ਹੀ ਕੋਈ ਜਿਹੜਾ ਵਾ ਵਾਪਸੀ ਹੋਊਗੀ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪਤਾ ਕਿ ਸਾਡੇ ਜਰਨੈਲ ਬੜੀ ਸੂਝ-ਬੂਝ ਦੇ ਨਾਲ ਲੜ ਰਹੇ ਆ ਔਰ ਉਹਨਾਂ ਨੂੰ ਕਿਤੇ ਵੀ ਇਹੋ ਜਿਹਾ ਖਦਸ਼ਾ ਨਹੀਂ ਹੋਊਗਾ ਕਿ ਜਿਹੜੀ ਲੜਾਈ ਪਿੱਛੇ ਚੱਲ ਜੇ, ਲੜਾਈ ਜਿੱਤ ਕੇ ਜਾਵਾਂਗੇ। ਤੁਹਾਡੇ ਬਰਨਾਲੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੱਡਾ ਝੰਡਾ ਬਣਾ ਕੇ ਦੇਸ਼ ਪੱਧਰ ਤੇ ਪੁੱਜੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪ੍ਰਧਾਨ ਸਾਹਿਬ ਦਾ ਜਿਵੇਂ ਜਿਹੜੇ ਸਾਡੇ ਬਜ਼ੁਰਗ ਨੇ ਬਾਪੂ ਡੱਲੇਵਾਲ ਜੀ, ਜਿਵੇਂ ਸਾਡੇ ਸੀਨੀਅਰ ਆਗੂ ਨੇ ਵੀ ਕਹਿੰਦੇ ਜਮਾਂ ਜਿੱਤ ਗਏ, ਸੱਚ ਹੈਗਾ ਜੀ ਗੱਲ ਜੀ, ਜਮਾਂ ਜਿੱਤ ਗਏ। ਪਹਿਲਾਂ ਵੀ ਆਪਾਂ ਜਿੱਤੇ ਸੀਗੇ, ਚਲੋ ਥੋੜਾ ਜਿਹਾ ਕਿਤੇ ਆਪਾਂ ਵਿਸ਼ਵਾਸ ਛੇਤੀ ਕਰ ਲੈਂਦੇ ਹਾਂ, ਕੋਈ ਨਹੀਂ ਕੀ ਕਹਿੰਦੇ ਜਮਾਂ ਸਿਰੇ ਗੱਲ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।
kissanmajdoorektazindabad, kissanmajdoorektazindabad, ਬਾਪੂ ਡੱਲੇਵਾਲ ਜੀ ਜਿੰਦਾਬਾਦ, ਬਾਪੂ ਡੱਲੇਵਾਲ ਜੀ ਜਿੰਦਾਬਾਦ।
ਜਿੰਦਾਬਾਦ, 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 ਜਿੰਦਾਬਾਦ।